ਸਾਥੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਆਪਾਂ ਨੂੰ ਪਤਾ ਵੀ ਪਿੱਛੇ ਫਲੱਡ ਆਏ ਵੇ ਆ, ਰਾਵੀ, ਸਤਲੁਜ ਤੇ ਬਿਆਸ ਦਰਿਆ ਜਿਹੜਾ, ਉਹਨਾਂ ਨੇ 9-10 ਜ਼ਿਲ੍ਹਿਆਂ ਦੇ ਵਿੱਚ ਆ ਜਿਹੜੀ ਬਹੁਤ ਮਾਝੇ ਤੇ ਦੁਆਬੇ ਦੇ ਵਿੱਚ ਬਰਬਾਦੀ ਕੀਤੀ ਹੋਈ ਆ। ਉਧਰ ਹੜ੍ਹ ਆਏ ਕਰਕੇ ਹੁਣ ਇੱਧਰ ਜਿਹੜੀਆਂ ਮਾਲਵੇ ਦੇ ਵਿੱਚ ਨਹਿਰਾਂ ਆਉਂਦੀਆਂ, ਸਰਹੰਦ ਫੀਡਰ ਦੀਆਂ ਨਹਿਰਾਂ ਹੋ ਗਈਆਂ, ਚਾਹੇ ਰਾਜਸਥਾਨ ਨੂੰ ਨਹਿਰਾਂ ਜਾਂਦੀਆਂ, ਉਹਦੇ ਤੇ ਹਰ ਇੱਕ ਬੰਦਾ ਮੋਬਾਈਲ ਲੈ ਕੇ ਖੜ੍ਹ ਜਾਂਦਾ, ਜਿਵੇਂ ਮੈਂ ਖੜ੍ਹ ਗਿਆ ਜਾ ਕੇ, ਬਈ ਇਹ ਯਾਰ ਸੁੱਕੀਆਂ ਪਈਆਂ ਤੇ ਉਧਰ ਫਲੱਡ ਆਈ ਜਾਂਦੇ ਆ, ਇਹਨਾਂ 'ਚ ਪਾਣੀ ਛੱਡਦੇ ਕਿਉਂ ਨਹੀਂ? ਬਾਈ ਇੱਕ ਤਾਂ ਇਹ ਦੱਸਦਾ ਤੁਹਾਨੂੰ ਮੈਂ ਵੀ ਇਹਨਾਂ 'ਚ ਕਾਹਤੋਂ ਨਹੀਂ ਪਾਣੀ ਛੱਡਦੇ। ਕੱਲਾ ਨਾ ਐਵੇਂ ਸਰਕਾਰ ਨੂੰ ਭੰਡੀ ਨਾ ਜਾਇਆ ਕਰੋ, ਸਰਕਾਰ ਚਾਹੇ ਕੋਈ ਹੋਵੇ, ਉਹਨੇ ਗਾਹਾਂ ਸਾਲ ਭਰ ਦਾ ਸੋਚਣਾ ਹੁੰਦਾ। ਨਲਾਇਕੀਆਂ ਸਰਕਾਰ ਦੀਆਂ ਵੀ ਹੋ ਸਕਦੀਆਂ, ਮੈਂ ਕੋਈ ਮੈਨੂੰ ਸਰਟੀਫਿਕੇਟ ਵੀ ਨਾ ਦੇਣ ਲੱਗ ਜਾਓ ਵੀ ਇਹ ਝਾੜੂ ਵਾਲਿਆਂ ਦਾ ਸਮਰਥਕ ਆ, ਜਮਾਂ ਹੀ ਨਹੀਂ। ਜਿਹੜਾ ਜਦੋਂ ਫਲੱਡ ਆਉਂਦਾ, ਇਹ ਬਾਈ ਕਾਨੂੰਨ ਬਣੇ ਵੇ ਆ, ਕਾਨੂੰਨ ਕਹਿ ਲਓ, ਚਾਹੇ ਪ੍ਰੋਟੋਕਾਲ ਚ ਕਹਿ ਲਓ, ਚਾਹੇ ਕੁਛ ਕਹਿ ਲਓ। ਜਦੋਂ ਫਲੱਡ ਆਉਂਦੇ ਆ, ਜਦੋਂ ਪਹਾੜਾਂ ਦੇ ਉੱਤੇ ਬੱਦਲ ਫਟਦੇ ਆ, ਤੁਹਾਨੂੰ ਪਤਾ ਹੁਣ ਸਾਰੇ ਪਹਾੜਾਂ ਦੇ ਉੱਤੇ ਬੱਦਲ ਫਟੀ ਜਾਂਦੇ ਆ, ਉੱਥੋਂ ਪਸ਼ੂ, ਡੰਗਰ, ਦਰਖਤ, ਮਟੀਰੀਅਲ, ਬੰਦਿਆਂ ਦਾ ਮਲ ਮੂਤਰ ਲੈ ਕੇ ਉਹ ਡੈਮਾਂ ਦੇ ਵਿੱਚ ਆ ਜਾਂਦਾ ਸਾਰਾ ਪਾਣੀ। ਤੇ ਡੈਮਾਂ ਦੇ ਵਿੱਚੋਂ ਜੇ ਤਾਂ ਹੋਵੇ ਉਹ ਬਰਫ਼ ਦਾ ਤੇ ਇਕੱਲੇ ਮੀਂਹ ਦਾ ਪਾਣੀ, ਫੇਰ ਤਾਂ ਉਹਨੂੰ ਹੌਲੀ ਹੌਲੀ ਰਿਲੀਜ਼ ਕਰੀ ਜਾਂਦੇ ਆ ਨਹਿਰਾਂ 'ਚ, ਉਹ ਸਿੰਚਾਈ ਵਾਸਤੇ ਤੇ ਸ਼ਹਿਰਾਂ ਨੂੰ ਪੀਣ ਵਾਸਤੇ ਪਾਣੀ ਨਹਿਰਾਂ ਰਾਹੀਂ ਜਾਂਦਾ, ਉਹ ਵਰਤੀ ਜਾਂਦੇ ਆ। ਜਦੋਂ ਫਲੱਡ ਆ ਜਾਂਦਾ, ਡੈਮ ਭਰ ਗਏ, ਜੇ ਤਾਂ ਉਹ ਡੈਮ ਨਹੀਂ ਛੱਡਦੇ, ਡੈਮ ਟੁੱਟ ਗਏ ਤਾਂ ਪਤਾ ਹੀ ਨਹੀਂ ਕਿੰਨੀ ਕੁ ਬਰਬਾਦੀ ਹੋਊ। ਉਹਨਾਂ ਨੇ ਪਾਣੀ ਉਸ ਹਿਸਾਬ ਨਾਲ ਛੱਡਤਾ। ਇਹਦੇ 'ਚ ਇੱਕ ਜਿਹੜਾ ਹੈਗਾ ਕਾਨੂੰਨ ਬਣਿਆ ਵਾ, ਕਾਨੂੰਨ ਕੀ ਆ ਵੀ ਜਿਹੜਾ ਹੜ੍ਹਾਂ ਦਾ ਪਾਣੀ ਆ, ਉਹ ਨਹਿਰਾਂ 'ਚ ਨਹੀਂ ਛੱਡਿਆ ਜਾਂਦਾ। ਛੱਡਿਆ ਕਾਹਤੋਂ ਨਹੀਂ ਜਾਂਦਾ ਬਾਈ? ਉਹਦੇ ਦੋ ਕਾਰਨ ਆ। ਪਹਿਲਾਂ ਮੇਰੀ ਵੀਡੀਓ ਸਾਰੀ ਸੁਣ ਲਿਓ, ਜੇ ਕੋਈ ਗੱਲ ਚੰਗੀ ਲੱਗੀ ਤਾਂ ਕਮੈਂਟ ਕਰ ਦਿਓ, ਨਹੀਂ ਗਾਲਾਂ ਕੱਢ ਲਿਓ ਜਿੰਨੀਆਂ ਮਰਜ਼ੀ, ਉਹ ਤੁਸੀਂ ਕੱਢਣੀਆਂ ਹੀ ਆ। ਉਹਦੇ ਵਿੱਚ ਕੀ ਹੈਗਾ? ਉਹਦੇ ਵਿੱਚ ਬਾਈ ਜੇ ਆਹ ਨਹਿਰਾਂ ਦੇ ਵਿੱਚ ਹੁਣ ਪਾਣੀ ਛੱਡਦੇ ਆ, ਪਹਿਲਾ ਕਾਰਨ ਤਾਂ ਇਹ ਸੁਣ ਲਓ ਬਈ ਉਹਦੇ ਵਿੱਚ ਵੱਡੇ ਵੱਡੇ ਜਾਨਵਰ, ਦਰਖਤ ਤੇ ਗੰਦ ਮੰਦ, ਇੰਨਾ ਬਟੇਲ ਕਾਹੀਂ ਤਰੀ ਆਉਂਦੀ ਆ, ਤੁਸੀਂ ਦੇਖੋਗੇ ਪਾਣੀਆਂ ਦੇ ਵਿੱਚ। ਜਦੋਂ ਉਹ ਨਹਿਰਾਂ ਦੇ ਵਿੱਚ ਛੱਡਤੀ ਤਾਂ ਨਹਿਰਾਂ ਬਾਈ ਬੰਦ ਹੋ ਜਾਣਗੀਆਂ। ਨਹਿਰਾਂ ਬੰਦ ਹੋਣ ਕਾਰਨ ਇਹ ਥਾਂ ਥਾਂ ਤੇ ਟੁੱਟ ਜਾਣਗੀਆਂ। ਇੱਕ ਤਾਂ ਉਹਨਾਂ ਦੀ ਰਿਪੇਅਰ ਨਹੀਂ ਛੇਤੀ ਹੋਣੀ, ਜਦੋਂ ਉਹ ਬਾਹਲੇ ਥਾਂ ਤੇ ਟੁੱਟ ਗਈਆਂ, ਗਾਰ ਨਾਲ ਭਰ ਗਈਆਂ, ਰਿਪੇਅਰ ਨਾ ਹੋਈ ਜਦੋਂ। ਇਹ ਨਹਿਰਾਂ ਕੱਲਾ ਜਿਹੜਾ ਹੈਗਾ ਸਾਡਾ ਖੇਤੀ ਦਾ ਸਾਧਨ ਨਹੀਂ, ਇਹਦੇ ਤੋਂ ਬਹੁਤ ਸਾਰੇ ਪਿੰਡ ਤੇ ਬਹੁਤ ਸਾਰੇ ਸ਼ਹਿਰ ਜਿਹੜੇ ਵਾਟਰ ਵਰਕਸ ਰਾਹੀਂ ਪਾਣੀ ਪੀਂਦੇ ਆ, ਉਹਨਾਂ ਦਾ ਜ਼ਰੀਆ। ਜੇ ਇਹੀ ਨਹਿਰ 2 ਮਹੀਨੇ ਨਾ ਆਵੇ ਤੇ ਬਾਈ ਉੱਥੇ ਹਾਹਾਕਾਰ ਮੱਚ ਜੂ। ਜੇ ਆਪਣੇ ਘਰੇ ਪਾਣੀ ਨਾ ਹੋਵੇ ਨਾ, ਨਾ ਤਾਂ ਖਾਣਾ ਬਣਦਾ, ਜੰਗਲ ਪਾਣੀ ਵਾਲੇ ਹੱਥ ਨਹੀਂ ਧੋਤੇ ਜਾਂਦੇ ਬਿਨਾਂ ਪਾਣੀ ਤੋਂ। ਦੂਜਾ ਕਾਰਨ ਇਹ ਆ, ਦੂਜਾ ਕਾਰਨ ਆਹ ਨਹਿਰ ਆ ਜਿਹੜੀ ਤੇ ਮੈਂ ਖੜ੍ਹਾ ਗਾ, ਇਹ ਨਹਿਰ ਸਰਹੰਦ ਫੀਡਰ ਨਹਿਰ ਆ ਜਿਹੜੀ, ਇਹ ਬਠਿੰਡਾ ਬ੍ਰਾਂਚ ਵੱਜਦੀ ਆ। ਐਦੂੰ ਪਿੱਛੇ ਮੇਰਾ ਪਿੰਡ ਆ ਜਾਂਦਾ, ਇਹਦੇ ਨਹਿਰ ਦੇ ਉੱਤੇ ਢਪਾਲੀ ਪਿੰਡ ਆ, ਉਹ ਵੀ ਮੇਰਾ ਪਿੰਡ ਹੀ ਆ, ਨਹਿਰ ਦੇ ਜਮਾਂ ਉੱਤੇ ਆ। ਦੂਜਾ ਕਾਰਨ, ਜੇ ਆ ਨਹਿਰਾਂ ਦੇ ਵਿੱਚ ਪਾਣੀ ਛੱਡਤਾ, ਐਦੂੰ ਪਹਿਲਾਂ ਛੱਡਿਆ ਵਾ ਸੀ, ਇਹਦੇ ਚੋਂ ਨਿਕਲਦੇ ਆ ਸੂਏ। ਆਹ ਨਹਿਰ ਦੇ ਵਿੱਚ ਵੀ ਬਹੁਤ ਮੋਘੇ ਲੱਗੇ ਵੇ ਆ। ਸਾਰੇ ਤਾਂ ਬਾਈ ਮੋਘੇ ਬੰਦ ਕਰ ਦਿੰਦੇ ਆ ਲੋਕ। ਜਦੋਂ ਮੋਘੇ ਬੰਦ ਹੋ ਜਾਂਦੇ ਆ, ਸੂਆ ਸਾਡੇ ਇਸ ਨਹਿਰ ਦੇ ਵਿੱਚੋਂ ਬਹੁਤ ਵੱਡਾ ਰਜਵਾਹਾ ਨਿਕਲਦਾ, ਢਪਾਲੀ ਰਜਵਾਹਾ। ਮੇਰੀ ਵੀਡੀਓ ਵੀ ਬਣਾਈ ਵੀ ਆ। ਸਾਰੇ ਮੋਘੇ ਬੰਦ ਕਰਤੇ। ਅਸੀਂ ਮੀਂਹ ਪੈਂਦੇ 'ਚ ਮੋਘੇ ਖੋਲ੍ਹ ਕੇ ਆਏ, ਪਰ ਉਹ ਸੂਆ ਟੁੱਟ ਗਿਆ ਢਪਾਲੀ। ਜਦੋਂ ਉਹ ਸੂਆ ਜ਼ਿਆਦਾ ਨੁਕਸਾਨ ਕਰਨ ਲੱਗਿਆ, ਸੂਆ ਬੰਦ ਕਰਤਾ, ਆਹ ਨਹਿਰ 'ਚ ਪਾਣੀ ਚੜ੍ਹ ਗਿਆ, ਇਹ ਟੁੱਟ ਗਈ ਪਿੱਛੇ। ਬਾਈ ਮਾਝੇ ਵਾਲਿਓ, ਜਿਹੜੇ ਅਸੀਂ ਮਾਲਵੇ ਵਾਲੇ ਆ ਨਾ, ਅਸੀਂ ਟਿੱਬਿਆਂ ਤੇ ਰਹਿਣ ਵਾਲੇ ਲੋਕ ਸੀ। ਨਾ ਤਾਂ ਸਾਡੇ ਤੇ ਕੋਈ ਬਿਪਤਾ ਪਈ ਆ, ਨਾ ਤਾਂ ਸਾਨੂੰ ਕੋਈ ਸੇਕ ਲੱਗਿਆ। ਜਿਹੜੀ ਸਰਹੱਦ ਤੇ ਲੜਾਈਆਂ ਹੋਈਆਂ ਜਿੰਨੀਆਂ, ਉਹ ਮਾਝੇ ਤੇ ਦੁਆਬੇ ਦੀ ਪਈਆਂ। ਨਾ ਸਾਡੇ ਆਏ ਆ ਹੜ੍ਹ ਕਿਤੇ, ਨਾ ਸਾਨੂੰ ਜਿਹੜਾ ਅੱਤਵਾਦ ਦਾ ਸੇਕ ਸੀ ਉਹ ਇੰਨਾ ਲੱਗਿਆ ਜਿੰਨਾ ਸੋਨੂੰ ਲੱਗਿਆ। ਇਸ ਕਰਕੇ ਤੁਸੀਂ ਤਾਂ ਹੈਗੇ ਬਹਾਦਰ, ਦੁਬਾਰੇ ਉੱਠ ਖੜੋਗੇ। ਆ ਸਾਡੇ ਤਾਂ ਯਾਰ ਝੜੀ ਲੱਗੀ ਸੀ 4 ਦਿਨ ਤੇ ਕੋਠੀ 'ਚ ਆਉਣ ਲੱਗੇ ਸੀ, ਸਾਡੇ ਅੱਧੇ ਪਿੰਡ ਦੀਆਂ ਨੀਕਰਾਂ ਲਿਬੜ ਗਈਆਂ ਸੀ ਟੱਟੀ ਨਾਲ। ਤੇ ਆਹ ਨਹਿਰ ਆ ਜਿਹੜੀ ਤੇ ਖੜ੍ਹੇ ਆ, ਜੇ ਇਹ ਟੁੱਟ ਜਾਂਦੀ, ਐਦੂੰ ਪਿੱਛੇ ਢਪਾਲੀ ਪਿੰਡ ਆ, ਉਹਨਾਂ ਦੇ ਪਿੰਡ ਪਿੱਛੇ ਤੋਂ ਪਾਣੀ ਆ ਗਿਆ। ਕਿਉਂ? ਪਾਣੀ ਨੇ ਪਿੱਛੇ ਤੋਂ ਖੇਤਾਂ ਵਾਲਾ ਪਾਣੀ ਆ ਜਿਹੜਾ, ਉਹ ਤੁਰ ਪਿਆ ਸੀ ਸਾਡੇ ਜਦੋਂ ਮੀਂਹ ਜ਼ਿਆਦੇ ਪੈ ਗਿਆ। ਉਹ ਤੁਰਨ ਕਾਰਨ ਉਹਨਾਂ ਦੇ ਜਦੋਂ ਕੋਈ ਸੜਕ ਬਣਦੀ ਆ, ਚਾਹੇ ਕੋਈ ਰਾਹ ਬਣਦਾ, ਉਦੋਂ ਤਾਂ ਅਸੀਂ ਗੌਰ ਨਹੀਂ ਕਰਦੇ। ਜਿਹੜੀਆਂ ਪੂਲੀਆਂ ਉਹਦੇ 'ਚ ਨੱਪੀਆਂ ਵੀ ਹੁੰਦੀਆਂ, ਉਹ ਵੀ ਅਗਲੇ ਦੀ ਬੇਈਮਾਨੀ ਹੁੰਦੀ ਆ, ਖੇਤ ਵਾਲੇ ਦੀ, ਵੀ ਆਹ ਪੂਲੀ ਬੰਦ ਹੋ ਜੇ ਯਾਰ, ਇਹਦੇ ਵਿੱਚ ਦੀ ਕੋਈ ਖਾਲ ਨਾ ਪਾ ਕੇ ਲੈ ਜੇ ਪਾਣੀ ਨੂੰ, ਚਾਹੇ ਇਹਦੇ ਵਿੱਚ ਦੀ ਪਾਣੀ ਨਾ ਕ੍ਰਾਸ ਹੋ ਜੇ। ਬਾਈ ਪਾਣੀ ਪਿੱਛੇ ਤੋਂ ਆ ਗਿਆ, 2-2, 3-3 ਫੁੱਟ ਸੜਕਾਂ ਉੱਚੀਆਂ ਸੀ ਤੇ ਉਹ ਸੜਕਾਂ ਨਾਲ ਟੱਕ ਲੱਗ ਗਈ, ਲੋਕਾਂ ਦੇ ਕੁਛ ਘਰਾਂ 'ਚ ਵੀ ਪਾਣੀ ਵੜ ਗਿਆ ਤੇ ਝੋਨਿਆਂ 'ਚ ਗੋਡੇ ਗੋਡੇ ਪਾਣੀ ਸੀ, ਇੰਨੇ ਨਹੀਂ ਡਰ ਗਏ। ਉਹਨਾਂ ਨੇ ਗਾਹਾਂ ਦੂਜੇ ਪਿੰਡ ਨੂੰ ਸੜਕ ਵੱਢਤੀ ਫੂਲ ਨੂੰ। ਤੇ ਉੱਥੇ ਬਾਈ ਆ ਢਵਾਲੀ ਦਾ ਮੁੰਡਾ ਹੈਗਾ ਇੱਕ ਪੱਤਰਕਾਰ, ਉਹਦਾ ਪੇਜ ਚੱਲਦਾ, ਉਹਦੀਆਂ ਮੈਂ ਵੀਡੀਓ ਦੇਖੀਆਂ, ਢਵਾਲੀ ਪਿੰਡ 'ਚ ਲੜਾਈ ਨੂੰ ਥਾਂ ਹੋ ਗਿਆ ਸੀ। ਹਜੇ ਵੀ ਉਹ ਕਿਤੇ ਐਸਡੀਐਮ ਦੇ ਧਰਨਾ ਦਿੰਦੇ ਆ, ਕਿਤੇ ਕਿਤੇ ਦਿੰਦੇ ਆ ਵੀ ਸਾਡੇ ਪਾਣੀ ਦਾ ਹੱਲ ਕੀਤਾ ਜਾਵੇ। ਇਸ ਕਰਕੇ ਆਹ ਨਹਿਰਾਂ ਸਰਕਾਰ ਦੀ ਸਾਲ ਭਰ ਦੀ ਵਿਉਂਤਬੰਦੀ ਆ। ਜੇ ਆਹ ਨਹਿਰਾਂ ਛੱਡਤੀਆਂ, ਉਧਰ ਤਾਂ ਤਬਾਹੀ ਹੋਈ ਵੀ ਹੋਈ ਆ, ਤੇ ਆਹ ਸਾਡੇ ਮਾਲਵੇ ਵਾਲੇ ਤਾਂ ਆਪਸ ਵਿੱਚ ਦੀ ਲੜ ਲੜ ਮਰ ਜਾਣਗੇ। ਦੂਜਾ, ਸਾਡੇ ਖੇਤ ਉੱਚੇ ਸੀ ਜਿਹੜੇ ਬੰਦਿਆਂ ਦੇ, ਉਹਨਾਂ ਨੂੰ ਨੀਵਿਆਂ ਵਾਲੇ ਮਾੜਾ ਮੋਟਾ ਤੰਗ ਕਰਦੇ, ਕਿਉਂ ਨੀਵੇਂ ਖੇਤ ਵਾਲਾ ਵੱਟ ਨਾਲ ਮਿੱਟੀ ਨਹੀਂ ਲਾਉਂਦਾ, ਉਹ ਵੱਟ ਵੱਢਦਾ ਰਹਿੰਦਾ। ਕਹਿਣ ਦਾ ਭਾਵ ਸਾਰੇ ਨਹੀਂ ਇਹੋ ਜਿਹੇ ਹੁੰਦੇ, ਥੋੜ੍ਹੇ ਹੁੰਦੇ ਆ। ਸਾਡੇ ਭਾਰਤਮਾਲਾ ਸੜਕ ਬਣਨ ਲੱਗ ਗਈ ਤੇ ਲੋਕਾਂ ਨੇ ਬਾਈ ਸਾਡੇ ਜਿਹੜੇ ਉੱਚੇ ਖੇਤ ਸੀ, ਉਹਨਾਂ ਨੂੰ ਪੈਸੇ ਦੇ ਦੇ ਮਿੱਟੀ ਚੁਕਾ ਕੇ ਨੀਵੇਂ ਕਰ ਲਏ ਖੇਤ। ਹੁਣ ਜਦੋਂ ਉਹਨਾਂ ਨੇ ਖੇਤ ਨੀਵੇਂ ਕਰ ਲਏ, ਉੱਚੇ ਖੇਤਾਂ ਵਾਲਿਆਂ ਨੇ, ਉਹਨਾਂ ਦੀ ਵੀ ਮਾੜੀ ਗੱਲ ਆ ਯਾਰ, ਉੱਚੇ ਖੇਤਾਂ ਵਾਲਿਆਂ ਨੇ ਆਪਦੀ ਵੱਟ ਦੇ ਵਿੱਚ ਜਿੰਨਾ ਪਾਣੀ ਆਪਾਂ ਮੋਟਰ ਨਾਲ ਲਾਉਣੇ ਹੁੰਦੇ, ਉਹ ਵੀ ਨਹੀਂ ਰੋਕਿਆ। ਲੋਕਾਂ ਨੇ ਝੋਨੇ ਦੇ ਵਿੱਚੋਂ ਨਾ ਪਾਣੀ, ਹੁਣ ਵੀ ਆ ਕਿੰਨਾ ਕੁ ਮੀਂਹ ਪਿਆ, ਆ 2 ਦਿਨਾਂ ਦਾ ਸਾਡੇ ਮਾੜਾ ਮੋਟਾ ਮੀਂਹ ਆ, ਉਹ ਵੀ ਪਾਣੀ ਥੱਲੇ ਜਾਈ ਜਾਂਦਾ, ਰੋਕ ਨਹੀਂ ਰਹੇ ਲੋਕ ਪਿੱਛੇ ਤੋਂ।
ਇਸ ਕਰਕੇ ਸਾਡੇ ਲੋਕ ਐਡੇ ਹਾਜ਼ਮੇ ਵਾਲੇ ਹੈ ਨਹੀਂਗੇ, ਚਾਹੇ ਮੇਰੀ ਗੱਲ ਦਾ ਮੰਨਣ ਗੁੱਸਾ। ਉਹ ਟਾਈਮ ਪਹਿਲਾਂ ਸੀਗਾ ਜਦੋਂ ਬਾਬਾ ਦੀਪ ਸਿੰਘ ਮਾਲਵੇ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਉੱਠਿਆ ਸੀ ਤੇ ਮੁਗਲਾਂ ਨਾਲ ਲੜ ਪਿਆ ਸੀ ਜਾ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਗਲ ਵਢਾ ਲਿਆ ਸੀ। ਹੁਣ ਅਸੀਂ ਇੰਨੇ ਮਾੜੇ ਵੀ ਨਹੀਂ ਹੈਗੇ, ਹੁਣ ਸਾਡੇ ਪਿੰਡਾਂ 'ਚ ਹੋਕੇ ਆਉਣ ਲੱਗ ਗਏ ਵੀ ਰਾਸ਼ਨ ਇਕੱਠਾ ਕਰ ਗਏ ਉਹਨਾਂ ਖਾਤਰ। ਹੁਣ ਰਾਸ਼ਨ ਵੀ ਇਕੱਠਾ ਕਰਾਂਗੇ ਅਸੀਂ, ਟਰੈਲੀਆਂ ਭਰ ਭਰ ਇੱਧਰ ਨੂੰ ਲੈ ਕੇ ਆਵਾਂਗੇ। ਚਲੋ ਉਹ ਵੀ ਚੰਗੀ ਗੱਲ ਆ, ਕੋਈ ਮਾੜੀ ਨਹੀਂ। ਦੂਜੀ ਵਿੱਚ ਵੀਡੀਓ ਪਾ ਦਿੰਦੇ ਆ ਬਈ ਯਾਰ ਪੰਜਾਬ ਨਾਲ ਕੋਈ ਨਹੀਂ ਖੜਿਆ। ਪੰਜਾਬ ਇੱਕ ਰਾਜਾ, ਰਾਜੇ ਨਾਲ ਕੋਈ ਖੜਦਾ ਨਹੀਂ ਹੁੰਦਾ। ਦੂਜੀਆਂ ਸਟੇਟਾਂ ਜਿਹੜੀਆਂ ਉਹ ਆਪਣੇ ਨਾਲ ਖੜਨਗੀਆਂ ਜਿੰਨਾ ਕੁ ਆਪਣੇ ਨਾਲ ਸੰਬੰਧ ਰੱਖਦੇ ਆ। ਰਾਜਸਥਾਨ ਦੇ ਵਿੱਚੋਂ ਵੀਡੀਓ ਆਈ ਜਾਂਦੀਆਂ, ਹਰਿਆਣੇ ਦੇ ਵਿੱਚੋਂ ਵੀਡੀਓ ਆਈ ਜਾਂਦੀਆਂ। ਐਤਕੀਂ ਇਹ ਹੜ੍ਹਾਂ ਦੇ ਵਿੱਚ ਤੁਸੀਂ ਯਾਦ ਰੱਖੋਗੇ, ਸਰਕਾਰਾਂ ਤਾਂ ਪਹਿਲਾਂ ਵੀ ਨਹੀਂ ਮਦਦ ਕਰਦੀਆਂ ਹੁੰਦੀਆਂ, ਕਿਉਂਕਿ ਸੈਂਟਰ ਦੀ ਸਰਕਾਰ ਤਾਂ ਪੰਜਾਬ ਖਾਤਰ ਕੁਝ ਵੀ ਨਹੀਂ ਕਰਦੀ, ਪਰ ਆਮ ਜਨਤਾ ਜਿਹੜੀ ਉਹ ਪੰਜਾਬ ਖਾਤਰ ਜ਼ਰੂਰ ਕੰਮ ਕਰੂਗੀ। ਸੋ ਮਾਝੇ ਵਾਲਿਓ, ਦਿਲ ਨਾ ਛੱਡਿਓ, ਤੁਸੀਂ ਪਹਿਲਾਂ ਵੀ ਮਾਰਾਂ ਝੱਲਦੇ ਰਹੇ ਹੋ, ਹੁਣ ਵੀ ਝੱਲੋਗੇ। ਤੁਹਾਡੀਆਂ ਵੀਡੀਓ ਦੇਖਦੇ ਹਾਂ, ਤੁਸੀਂ ਹਜੇ ਵੀ ਚੜ੍ਹਦੀ ਕਲਾ ਚੋਂ। ਸਾਡੇ ਤਾਂ ਨਹਿਰ ਸੁੱਕੀ ਵੀ ਆ, ਸੂਏ ਸੁੱਕੇ ਆ। ਜੇ ਸਾਡੇ ਨਾ ਥੋੜ੍ਹੇ ਜਿਹੇ ਦਿਨ ਹੋ ਗਏ, ਵੀਡੀਓ ਲੰਬੀ ਹੋਈ ਜਾਂਦੀ ਆ, ਬੀਡੀਓ ਸਾਹਿਬ ਫੂਲ ਨੇ ਸਾਡੇ ਐਡਵਾਈਜ਼ਰੀ ਜਾਰੀ ਕਰਤੀ ਬਈ ਨਹਿਰਾਂ ਤੇ ਸੂਇਆਂ 'ਚ ਪਾਣੀ ਆਊਗਾ ਭਾਈ, ਆਪੋ ਆਪਣਾ ਪ੍ਰਬੰਧ ਕਰਕੇ ਰੱਖਿਓ, ਗੱਟੇ ਗੁੱਟੇ ਭਰ ਲਿਓ, ਕਈ ਵਾਰੀ ਕਿਤੋਂ ਟੁੱਟ ਜੇ। ਅੱਧਾ ਪਿੰਡ ਨੂੰ ਤਾਂ ਊਂ ਨੀ ਨੀਂਦ ਆਈ ਵੀ ਪਾਣੀ ਨਾ ਆ ਜੇ, ਤੇ ਗੱਟਾ ਕਿਸੇ ਨੇ ਇੱਕ ਨਹੀਂ ਭਰ ਕੇ ਰੱਖਿਆ। ਪੰਚਾਇਤ ਹੋਕੇ ਦੇ ਦੇ ਹੰਭ ਗਈ, ਕੋਈ ਬੰਦੇ ਹੀ ਨਹੀਂ ਗਿਆ ਉੱਥੇ। ਤੇ ਪਾਣੀ ਊਂ ਨਹੀਂ ਆਉਣਾ ਸੀ, ਨਾਲੇ ਨਹਿਰਾਂ 'ਚ ਹੀ ਆਉਣਾ ਸੀ, ਨਹਿਰਾਂ 'ਚ ਤੇ ਸੂਇਆਂ 'ਚ, ਉਹ ਵੀ ਆਇਆ ਨਹੀਂ। ਸ਼ੁਕਰ ਆ, ਅਸੀਂ ਪਾਣੀ ਝੱਲਣ ਵਾਲੇ ਲੋਕ ਹੈ ਨਹੀਂ, ਸਾਡੇ ਲੋਕਾਂ ਦੇ ਵਿੱਚ ਹਾਜ਼ਮਾ ਬਹੁਤ ਘੱਟ ਆ। ਤੇ ਜਿਹੜੀਆਂ ਨਹਿਰਾਂ ਬੰਦ ਆ, ਇਹਦਾ ਇਹੀ ਕਾਰਨ ਆ ਬਾਈ, ਇਹ ਸਾਲ ਭਰ ਮੁੜ ਕੇ ਪਾਣੀ ਆ ਜਿਹੜਾ ਪੀਣ ਵਾਸਤੇ ਲੋਕਾਂ ਨੂੰ ਪਾਣੀ ਦੇਣਾ, ਉਹਦੀ ਖਾਤਰ ਵੀ ਇਹ ਚੱਲਦੀਆਂ ਰਹਿਣੀਆਂ ਜ਼ਰੂਰੀ ਆ। ਜੇ ਉਹ ਹੁਣ ਪਾਣੀ ਛੱਡ ਲਗੇ ਇੱਧਰ, ਇਹ ਬਲੌਕੇਜ ਹੋ ਜਾਣਗੀਆਂ, ਸਾਰੀਆਂ ਟੁੱਟ ਜਾਣਗੀਆਂ। ਹੁਣ ਵੀਡੀਓ ਆਈ ਜਾਂਦੀ ਆ, ਮੁੱਖ ਮੰਤਰੀ ਸਾਹਿਬ ਕਹੀ ਜਾਂਦੇ ਆ, ਕਹਿੰਦੇ ਰਾਜਸਥਾਨ ਵਾਲੇ ਹੁਣ ਪਾਣੀ ਲੈ ਲੈਣ ਸਾਥੋਂ। ਉਹ ਵੀ ਅਣਜਾਣ ਆ, ਅਣਜਾਣਪਣੇ ਕਾਰਨ ਪਿੱਛੇ ਜੇ ਹਰਿਆਣਾ ਪਾਣੀ ਮੰਗਦਾ ਸੀਗਾ ਵੀ ਸਾਨੂੰ ਨਾ ਉਧਾਰ ਪਾਣੀ ਦੇ ਦਿਓ ਭਾਖੜਾ ਡੈਮ ਤੋਂ। ਇਹਨੇ ਉੱਥੇ ਆਪਣਾ ਸਿੱਖਿਆ ਮੰਤਰੀ ਆ ਹਰਜੋਤ ਬੈਂਸ, ਉਹ ਬਹਾਤਾ ਲਾ ਕੇ ਜਿੰਦਾ, ਕਹਿੰਦਾ ਜਮਾਂ ਤੌਂਕਾ ਨਹੀਂ ਦਿੰਦਾ, ਕਹਿੰਦਾ ਮੈਂ। ਨਾਲੇ ਉਹ ਉਧਾਰਾ ਮੰਗਦੇ ਸੀ। ਚਲੋ ਉਹ ਤਾਂ ਵੱਡੀ ਗੱਲ ਆ, ਆਪਾਂ ਨੂੰ ਇਹਦੇ 'ਚ ਬੋਲਣਾ ਨਹੀਂ ਚਾਹੀਦਾ। ਸਿੱਖਿਆ ਮੰਤਰੀ ਦਾ ਕੰਮ ਸੀ ਸਕੂਲਾਂ 'ਚ ਡਿਊਟੀਆਂ ਲਾਉਂਦਾ, ਉਹਦੀਆਂ ਸਕੂਲਾਂ 'ਚ ਤਾਂ ਜਵਾਕ ਨਹੀਂ। ਤੇ ਉਹ ਬਾਈ ਇਹਨਾਂ ਨੂੰ ਨਾ ਸਮਝ ਕਰਕੇ ਤੇ ਉਹ ਸਾਰਾ ਭਾਖੜਾ ਦਾ ਜਿਹੜਾ BBM board ਆਗਾ, ਉਹਦਾ ਪ੍ਰਬੰਧ ਸੈਂਟਰ ਨੇ ਆਪਦੇ ਹੱਥ ਕਰ ਲਿਆ। ਉੱਥੇ ਸੈਂਟਰ ਦੀਆਂ ਫੋਰਸਾਂ ਲੱਗ ਗਈਆਂ, ਸੈਂਟਰ ਦੀ ਉਹ ਮੁਲਾਜ਼ਮ ਮੰਨਦੇ ਆ। ਸੋ ਬਿਨਾਂ ਤਜਰਬੇ ਤੋਂ, ਬਿਨਾਂ ਗੱਲ ਤੋਂ ਵੀਡੀਓ ਨਾ ਪਾਇਆ ਕਰੋ। ਜਿਹੜੀਆਂ ਇਹ ਨਹਿਰਾਂ ਗੀਆਂ, ਇਹ ਹੜ੍ਹਾਂ ਦਾ ਪਾਣੀ ਕਤੇ ਵੀ ਅੱਜ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਚਾਹੇ ਅੰਗਰੇਜ਼ਾਂ ਵੇਲੇ ਵੀ ਲਾ ਲਓ, ਇਹ ਨਹੀਂ ਛੱਡੀਆਂ ਜਾਂਦੀਆਂ ਹੁੰਦੀਆਂ। ਇਹ ਸ਼ੁੱਧ ਤੇ ਸਾਫ਼ ਪਾਣੀ ਵਾਸਤੇ ਹੀ ਆ, ਉਹ ਪਾਣੀ ਇਹਦੇ ਵਿੱਚ ਦੀ ਨਹੀਂ ਲੰਘਦਾ। ਤੇ ਪਿੰਡਾਂ ਵਾਲਿਆਂ ਨੂੰ ਬੇਨਤੀ ਆ ਵੀ ਯਾਰ ਮਾੜਾ ਮੋਟਾ ਹਾਜ਼ਮਾ ਰੱਖ ਲਿਆ ਕਰੋ, ਜਿਹੜਾ ਉੱਚੇ ਵਾਲਾ ਨਾ ਉਹ ਵੀ ਮਾੜਾ ਜਿਹਾ ਵੱਟ ਬਣਾ ਕੇ ਰੱਖ ਲਓ। ਤੇ ਨੀਵੇਂ ਵਾਲਿਆਂ ਨੂੰ ਪਿੱਟ ਪਿੱਟ ਹੰਭ ਗਏ। ਜਦੋਂ ਭਾਰਤਮਾਲਾ ਸੜਕ ਬਣਦੀ ਸੀ ਵੀ ਨਾ ਮਿੱਟੀ ਚੁਕਾਓ, ਇਹ ਨਾ ਮਿੱਟੀ ਚੁਕਾਓ, ਤੇ ਸਾਡੇ ਪਿੰਡ ਬਹੁਤ ਮਿੱਟੀ ਸੀ ਪੰਚਾਇਤ ਦੀ, ਉਹ ਵੀ ਚੁਕਾਤੀ, ਸਾਡੇ ਪਿੰਡ ਟਰਾਲੀ ਮਿੱਟੀ ਦੀ ਨਹੀਂ ਮਿਲਦੀ। ਤੇ ਝੋਨਾ ਜਿਹੜਾ ਇਹ ਬਾਈ 5-7 ਸਾਲ ਭਾਵੇਂ ਹੋ ਜੇ, ਝੋਨਾ ਹੁੰਦਾ ਨਹੀਂ। ਜਿੰਨਾ ਜਿੰਨਾ ਪਾਣੀ ਹੁਣ ਵਾਹਣਾਂ ਦੇ ਵਿੱਚ ਖੜਦਾਗਾ, ਜੇ ਹੋਰ ਫਸਲ 'ਚ 24 ਘੰਟੇ ਪਾਣੀ ਖੜ ਗਿਆ ਤੇ ਪਾਣੀ ਮਰੂਗਾ। ਵਾਹਣ ਨੀਵੇਂ ਨਾ ਕਰਵਾਓ। ਝੋਨੇ ਨੇ ਸਦਾ ਨਹੀਂ ਹੋਣਾ, ਝੋਨਾ 8-10 ਦਿਨ ਕੱਟ ਜਾਂਦਾ ਪਾਣੀ ਦੇ ਵਿੱਚ ਵੀ, ਤੇ ਹੋਰ ਫਸਲ ਨੇ ਕੱਟਣਾ ਨਹੀਂ। ਸੋ ਇੰਨੀ ਕੁ ਵੀਡੀਓ ਸੀ, ਬਿਨਾਂ ਗੱਲ ਤੋਂ ਗਿਆਨ ਨਾ ਦਿਆ ਕਰੋ। ਜਿਹੜੇ ਨਹਿਰਾਂ ਬੰਦ ਦਾ ਉਹ ਵੀ ਪ੍ਰੋਟੋਕਾਲ ਆ, ਜਿਹੜਾ ਹੋਰ ਸਿਸਟਮ ਚੱਲੀ ਜਾਂਦਾ ਉਧਰ ਨੂੰ ਜਾਂਦੇ ਆ। ਹੁਣ ਜਿਹੜੇ ਸਾਡੇ ਭਰਾ ਰਾਸ਼ਨ ਲੈ ਲੈ ਕੇ, ਉਹਨਾਂ ਨੂੰ ਵੀ ਬੇਨਤੀ ਆ ਵੀ ਪੰਜ ਪੰਜ ਚਾਰ ਚਾਰ ਪਿੰਡ ਇਕੱਠੇ ਹੋ ਕੇ ਰਾਸ਼ਨ ਪਿੰਡਾਂ 'ਚ ਇਕੱਠਾ ਕਰੋ। ਚਾਰ ਆਪਣੇ ਕੋਲੇ ਇੱਥੇ ਖੁੱਲ੍ਹਾ, ਚਾਰ ਪੰਜ ਇਕੱਠੇ ਹੋ ਕੇ ਇੱਕ ਥਾਂ ਚਾਰ ਰੱਖ ਕੇ ਉਹਦੇ ਬੰਡਲ ਬਣਾਓ। ਉਦੋਂ ਬਾਅਦ ਉਧਰ ਗੇੜਾ ਦੇਵੋ, ਚਾਹੇ ਉਧਰ ਰਿਸ਼ਤੇਦਾਰ ਆ, ਚਾਹੇ ਪ੍ਰਸ਼ਾਸਨ ਨਾਲ ਸੰਪਰਕ ਕਰੋ। ਜਿੱਥੇ ਬਾਅਦ ਦੇ ਵਿੱਚ ਪਾਣੀ ਦੇ ਲੋੜ ਪਊਗੀ, ਉੱਥੇ ਰਾਸ਼ਨ ਲੈ ਕੇ ਜਾਇਓ। ਹੁਣ ਵਿੱਚ ਕਹਿਣਗੇ ਪ੍ਰਸ਼ਾਸਨ ਦਾ ਕੀ ਕੰਮ ਆ? ਹੁਣ ਸਾਡੇ ਏਰੀਏ ਦੇ ਵਿੱਚ ਅੰਮ੍ਰਿਤਸਰ ਦੇ ਬੰਦੇ ਨੂੰ ਕੋਈ ਪਤਾ ਨਹੀਂ। ਜੇ ਸਾਡੇ ਪ੍ਰਸ਼ਾਸਨ ਨਾਲ ਬੀਡੀਓ ਫੂਲ ਨਾਲ ਚਾਹੇ ਥਾਣਾ ਫੂਲ ਨਾਲ ਕੋਈ ਗੱਲ ਕਰੂਗਾ, ਉਹ ਦੱਸ ਦੇਣਗੇ ਵੀ ਫਲਾਨਾ ਪਿੰਡ ਨੂੰ ਆਹ ਮਾਰ ਆ, ਕਿਉਂਕਿ ਉਹਨਾਂ ਕੋਲੇ ਸਾਰਾ ਬਾਈ ਬਾਇਓਡਾਟਾ ਹੁੰਦਾਗਾ। ਜਿਹੜੀਆਂ ਉੱਥੇ ਸੰਸਥਾਵਾਂ ਬੈਠੀਆਂ, ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ ਆ, ਉਹਨਾਂ ਨਾਲ ਤਾਲਮੇਲ ਕਰਕੇ ਜਾਓ। ਇਧਰੋਂ ਟਰੈਕਟਰ ਆਪਾਂ ਲਈ ਜਾਂਦੇ ਆ, ਉੱਥੇ ਸੜਕਾਂ ਖਤਰਨਾਕ ਆ, ਪਤਾ ਨਹੀਂ ਕਿੱਥੋਂ ਕੀ ਟੁੱਟਿਆ ਵਾ, ਕੀ ਟੁੱਟਿਆ ਵਾ। ਪਹਿਲੀ ਗੱਲ ਤਾਂ ਉਰੀ ਰੋਕ ਰੋਕ ਰਾਸ਼ਨ ਲਈ ਜਾਂਦੇ ਆ ਉਹ। ਤੇ ਸੋ ਮਦਦ ਕਰਨ ਦੀ ਜ਼ਰੂਰੀ ਮਦਦ ਚਾਹੀਦੀ ਆ, ਮੈਂ ਇਹਦਾ ਵਿਰੋਧੀ ਨਹੀਂ। ਕਈ ਵਾਰੀ ਦੂਜੇ ਲੋਟ ਵੀ ਨਾ ਲਾ ਲਿਓ। ਤੇ ਨਹਿਰਾਂ ਤਾਂ ਬੰਦ ਆ, ਨਹਿਰਾਂ 'ਚ ਪਾਣੀ ਆਉਣ ਦੀ ਸੰਭਾਵਨਾ ਹੈਗੀ ਆ, ਜਦੋਂ ਪਾਣੀ ਘਟ ਗਿਆ ਕੁਛ, ਪਾਣੀ ਇਹਨਾਂ 'ਚ ਆਊਗਾ। ਸੋ ਬੇਨਤੀ ਆ ਵੀ ਥੋੜ੍ਹੇ ਥੋੜ੍ਹੇ ਮੋਘੇ ਵੀ ਖੋਲ੍ਹ ਕੇ ਰੱਖਿਆ ਕਰੋ। ਆ ਪਿੱਛੇ ਜੇ ਮੈਂ ਵੀਡੀਓ ਪਾਈ ਸੀ ਤਾਂ ਅਸੀਂ ਮੋਘੇ ਖੋਲ੍ਹਤੇ, ਉਹਦਾ ਸੂਆ ਟੁੱਟ ਗਿਆ। ਸਾਡੇ ਪਿੰਡ 25-30 ਕਿੱਲੇ ਵਾਹਣ ਦੇ ਨੀਵੇਂ ਆ, ਉਹਦੇ ਤੇ ਨਾ ਦੂਰੋਂ ਪਾਣੀ ਆ ਗਿਆ ਤੇ ਉਹ ਡੁੱਬ ਗਿਆ। ਤੇ ਮੈਨੂੰ ਪੂਰਾ ਲਾਂਭਾ ਦਿੱਤਾ, ਮੈਨੂੰ ਕਹਿੰਦੇ ਤੂੰ ਮੋਘਾ ਖੋਲ੍ਹ ਗਿਆ, ਸਾਰੀ ਰਾਤ ਉੱਥੇ ਪਾਣੀ ਆਈ ਗਿਆ ਤਾਂ ਡੁੱਬ ਗਿਆ ਉਹ। ਸੋ ਯਾਰ ਮਾੜੇ ਮਾੜੇ ਹਾਜ਼ਮੇ ਰੱਖੋ। ਤੇ ਉਹ ਵੀ ਡੁੱਬਿਆ ਕਿਵੇਂ ਆ, ਉਹਦੀ ਵੀ ਵੀਡੀਓ ਤੁਹਾਡੇ ਕੋਲੇ ਛੇਤੀ ਪਾਵਾਂਗੇ ਵੀ ਉਹ ਕਾਰਨ ਕੀ ਆ, ਵੀ ਕਿੱਥੋਂ ਪਾਣੀ ਆਉਂਦਾ, ਉਹਦਾ ਹੱਲ ਕੀ ਆ। ਧੰਨਵਾਦ, ਸਤਿ ਸ੍ਰੀ ਅਕਾਲ।